ਕਿਉਂਕਿ bhagwantmann ਮੁੱਖ ਮੰਤਰੀ ਤਾਂ ਹੈ ਨਹੀਂ, ਅਸਲੀ ਮੁੱਖ ਮੰਤਰੀ ਹੁਣ ਐਕਚੁਅਲ ਐਕਟਿੰਗ ਮੁੱਖ ਮੰਤਰੀ ਤਾਂ ਹੁਣ raghav chadha ਬਣ ਗਿਆ ਤੇ ਅਸਲੀ ਮੁੱਖ ਮੰਤਰੀ Kejriwal ਹੈ। Kejriwal ਹਰਿਆਣੇ ਦੇ ਇਲੈਕਸ਼ਨ ਲੜਨਾ ਚਾਹੁੰਦਾ ਹੈ। Kejriwal ਨੇ ਦੇਖ ਲਿਆ ਕਿ ਜੋ ਪੰਜਾਬ ਵਿੱਚ ਹੁਣ ਉਹਨਾਂ ਦੀ ਗੱਲ ਬਣਨੀ ਨਹੀਂ, ਕਿਉਂਕਿ ਲੋਕਾਂ ਨੇ ਉਹਨਾਂ ਦੀ ਅਸਲੀ ਸ਼ਕਲ ਦੇਖ ਲਈ ਹੈ। ਹੁਣ ਉਹਨਾਂ ਦੀ ਜੋ ਵੀ ਸਟੇਟਮੈਂਟ ਆ ਰਹੀਆਂ, Haryana ਸਟੇਟ ਦੇ ਪ੍ਰੋ ਆ ਰਹੀਆਂ ਤੇ ਨੈਗੇਟਿਵ ਆ ਰਹੀਆਂ, ਤੇ ਪੰਜਾਬ ਦੇ ਚੀਫ ਮਿਨਿਸਟਰ ਕੋਲੇ ਹਿੰਮਤ ਨਹੀਂ ਹੈ ਉਹਨੂੰ ਕਾਊਂਟਰ ਕਰਨ ਦੀ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਡੈਲੀਗੇਸ਼ਨ ਆਨਰੇਬਲ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ। ਦੋ ਤਿੰਨ ਅਹਿਮ ਮੁੱਦਿਆਂ ਨੂੰ ਉਹਨਾਂ ਦੇ ਧਿਆਨ 'ਚ ਲੈ ਕੇ ਆਏ ਹਾਂ। ਸਭ ਤੋਂ ਅਹਿਮ ਮੁੱਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ Chandigarh ਦਾ ਰਾਈਟ ਛੱਡ ਕੇ Chandigarh ਦਾ ਕੰਟਰੋਲ ਹਰਿਆਣੇ ਨੂੰ ਦੇਣ ਵਾਸਤੇ ਜੋ ਉਹਨਾਂ ਨੇ bhagwantmann ਨੇ ਸਟੇਟਮੈਂਟ ਦਿੱਤੀ ਕਿ ਜੇ ਤੁਸੀਂ ਉਹਨਾਂ ਨੂੰ ਵਿਧਾਨ ਸਭਾ ਦਾ ਜ਼ਮੀਨ ਤੁਸੀਂ ਹਰਿਆਣੇ ਨੂੰ ਦਿਓ ਤੇ ਸਾਨੂੰ ਵੀ ਦਿਓ। ਅਸੀਂ ਗਵਰਨਰ ਸਾਹਿਬ ਨੂੰ ਕਲੀਅਰ ਕਰਕੇ ਆਏ ਹਾਂ ਕਿ ਪੰਜਾਬ ਦੀ ਜਨਤਾ ਕਿਤੇ ਬਰਦਾਸ਼ਤ ਨਹੀਂ ਕਰੂਗੀ। Chandigarh ਜੋ ਪੰਜਾਬ ਦਾ ਹਿੱਸਾ ਹੈ, ਉਹਦਾ ਇੱਕ ਇੰਚ ਵੀ ਹਰਿਆਣੇ ਨੂੰ ਜਾਂ ਕਿਸੇ ਹੋਰ ਸਟੇਟ ਨੂੰ ਦਿੱਤਾ ਜਾਏ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਇੱਕ ਕਾਨੂੰਨ ਹੈ ਕਿ ਜਿੰਨੀਆਂ ਵੀ ਸਟੇਟਾਂ ਬਣੀਆਂ, ਜਿਹੜੀ ਨਵੀਂ ਸਟੇਟ ਬਣਦੀ ਹੈ ਉਹਨੂੰ ਨਵਾਂ ਕੈਪੀਟਲ ਬਣਦਾ ਹੈ, ਪੁਰਾਣੀ ਓਰੀਜਨਲ ਸਟੇਟ ਕੋਲੇ ਓਰੀਜਨਲ ਕੈਪੀਟਲ ਰਹਿੰਦਾ। ਜਿੰਨੀ ਕਮੇਟੀਆਂ ਬਣੀਆਂ, ਰਾਜੀਵ ਲੌਂਗੋਵਾਲ ਅਕੋਰਡ ਵੀ ਹੋਇਆ, ਜਿੰਨੇ ਆਪਣੇ ਸੰਘਰਸ਼ ਕੀਤੇ, ਕਲੀਅਰ ਹੋ ਗਿਆ ਸੀ ਕਿ Chandigarh ਪੰਜਾਬ ਦਾ ਹਿੱਸਾ ਹੈ। ਪਾਰਲੀਮੈਂਟ ਨੇ ਵੀ ਰੈਕਟੀਫਾਈ ਕੀਤਾ ਰਾਜੀਵ ਗਾਂਧੀ ਲੌਂਗੋਵਾਲ ਅਕੋਰਡ, Haryana ਅਸੈਂਬਲੀ ਨੇ ਵੀ ਤੇ ਪੰਜਾਬ ਅਸੈਂਬਲੀ ਨੇ ਰੈਟੀਫਾਈ ਕੀਤਾ ਕਿ Chandigarh ਆਪਣਾ ਹਿੱਸਾ ਹੈ। ਪਰ ਆ ਜਿਹੜਾ ਬੜਾ ਡੇਂਜਰਸ ਕੰਮ ਕੀਤਾ bhagwantmann ਨੇ, ਜਿਹਨੇ ਸਟੇਟਮੈਂਟ ਦੇ ਕੇ ਕਿਹਾ ਕਿ ਹਰਿਆਣੇ ਨੂੰ ਦਸ ਏਕੜ ਅਲਾਟ ਕੀਤੀ ਜਾਏ ਕਿ ਸਾਨੂੰ ਵੀ ਦਿੱਤੀ ਜਾਏ, ਮਤਲਬ ਕੀ ਕਿ ਆਪਣੇ ਘਰ ਵਿੱਚ ਕਿਸੇ ਨੂੰ ਹੋਰ ਕਿਹਾ ਕਿ ਕੋਠਾ ਪਾ ਲਓ। ਆਹ ਕੰਮ ਅਸੀਂ ਕਲੀਅਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਤੇ ਜਿਵੇਂ ਪਹਿਲੇ ਅਸੀਂ ਸੰਘਰਸ਼ ਕਰਕੇ Chandigarh ਤੇ ਪੰਜਾਬੀ ਬੋਲਦੇ ਏਰੀਆ ਦੀ ਲੜਾਈ ਲੜ ਰਹੇ ਹਾਂ, ਪੂਰਾ ਜ਼ੋਰ ਲਾ ਕੇ ਅਸੀਂ ਕਰਾਂਗੇ। ਅਫਸੋਸ ਇਸ ਗੱਲ ਦਾ ਵੀ ਹੈ ਕਿ ਪਿਛਲੇ ਚਾਰ ਮਹੀਨੇ ਦੇ ਜਦੋਂ ਦਾ bhagwantmann ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਦੇਖ ਰਹੇ ਇੱਕ ਪੈਟਰਨ ਦੇਖ ਰਹੇ ਹਾਂ। ਜਦੋਂ ਬੀਬੀਐਮਬੀ ਦਾ ਪਰਮਨੈਂਟ ਮੈਂਬਰ ਹਟਾਇਆ ਗਿਆ, bhagwantmann ਨਹੀਂ ਬੋਲਿਆ।
ਜਦੋਂ Chandigarh ਤੇ ਯੂਟੀ ਕਾਡਰ ਬਣ ਕ੍ਰੀਏਟ ਕੀਤਾ ਗਿਆ, ਭਗਵੰਤ ਮਾਨ ਨਹੀਂ ਬੋਲਿਆ। ਜਦੋਂ ਆਮ ਆਦਮੀ ਪਾਰਟੀ ਦੇ ਲੀਡਰ ਨੇ ਹਰਿਆਣੇ 'ਚ ਐਸਵਾਈਐਲ ਕਨਾਲ ਬਣਾ ਕੇ ਪਾਣੀ ਦੇਣ ਦੀ ਕੋਸ਼ਿਸ਼ ਸਟੇਟਮੈਂਟ ਦਿੱਤੀ, ਭਗਵੰਤ ਮਾਨ ਨਹੀਂ ਬੋਲਿਆ। ਮੈਨੂੰ ਲੱਗਦਾ ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਤਾਂ ਹੈ ਨਹੀਂ, ਅਸਲੀ ਮੁੱਖ ਮੰਤਰੀ ਹੁਣ ਐਕਚੁਅਲ ਐਕਟਿੰਗ ਮੁੱਖ ਮੰਤਰੀ ਤਾਂ ਹੁਣ raghav chadha ਬਣ ਗਿਆ ਤੇ ਅਸਲੀ ਮੁੱਖ ਮੰਤਰੀ Kejriwal ਹੈ। Kejriwal ਹਰਿਆਣੇ ਦੇ ਇਲੈਕਸ਼ਨ ਲੜਨਾ ਚਾਹੁੰਦਾ ਹੈ। Kejriwal ਨੇ ਦੇਖ ਲਿਆ ਕਿ ਜੋ ਪੰਜਾਬ ਵਿੱਚ ਹੁਣ ਉਹਨਾਂ ਦੀ ਗੱਲ ਬਣਨੀ ਨਹੀਂ, ਕਿਉਂਕਿ ਲੋਕਾਂ ਨੇ ਉਹਨਾਂ ਦੀ ਅਸਲੀ ਸ਼ਕਲ ਦੇਖ ਲਈ ਹੈ। ਹੁਣ ਉਹਨਾਂ ਦੀ ਜੋ ਵੀ ਸਟੇਟਮੈਂਟ ਆ ਰਹੀ ਹੈ, Haryana ਸਟੇਟ ਦੇ ਪ੍ਰੋ ਆ ਰਹੀਆਂ ਤੇ ਨੈਗੇਟਿਵ ਆ ਰਹੀਆਂ, ਤੇ ਪੰਜਾਬ ਦੇ ਚੀਫ ਮਿਨਿਸਟਰ ਕੋਲੇ ਹਿੰਮਤ ਨਹੀਂ ਹੈ ਉਹਨੂੰ ਕਾਊਂਟਰ ਕਰਨ ਦੀ। ਅਸੀਂ ਗਵਰਨਰ ਸਾਹਿਬ ਤੋਂ ਇਸ ਕਰਕੇ ਬੇਨਤੀ ਕਰਨਾ ਹੈ ਕਿ ਆ ਜਿਹੜੇ ਇਸ਼ੂਜ਼ ਆ ਸਾਡੇ, ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਦੀ ਸਟੇਟਮੈਂਟ ਨੂੰ ਇਗਨੋਰ ਕਰੋ। ਆ ਜਿਹੜੀ ਪੰਜਾਬ ਦੇ ਲੋਕਾਂ ਦੀ ਜੋ ਸਟੇਟਮੈਂਟ ਹੈ ਤੇ ਆਵਾਜ਼ ਹੈ ਕਿ Chandigarh ਪੰਜਾਬ ਦਾ ਹਿੱਸਾ ਹੈ ਤੇ ਕਿਸੇ ਹਾਲਤ 'ਚ ਅਸੀਂ ਆ ਹਿੱਸਾ ਅਲੱਗ ਨਹੀਂ ਹੋਣ ਦੇਵਾਂਗੇ। ਦੂਜੀ ਗੱਲ ਦੂਜੀ ਗੱਲ ਅਸੀਂ ਸਿੱਧੂ ਮੂਸੇਵਾਲਾ ਕੇਸ ਵਿੱਚ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸੀਬੀਆਈ ਨੂੰ ਇਨਕੁਆਰੀ ਦਿੱਤੀ ਜਾਏ। ਤੁਸੀਂ ਚਾਰ ਮਹੀਨੇ ਹੋ ਜਿੰਨੇ ਮਹੀਨੇ ਹੋ ਗਏ ਮਰਡਰ ਨੂੰ, ਦੇਖੋ ਇੱਕ ਵੀ ਦੋਸ਼ੀ ਪੰਜਾਬ ਪੁਲਿਸ ਨੇ ਨਹੀਂ ਫੜਿਆ, ਸਾਰੇ ਦਿੱਲੀ ਪੁਲਿਸ ਨੇ ਫੜੇ ਹੈ ਜੋ ਸੈਂਟਰ ਥੱਲੇ ਹੈ। ਮਤਲਬ ਕੀ ਹੈ? ਪੰਜਾਬ ਪੁਲਿਸ ਆ ਕੇਸ ਸੋਲਵ ਨਹੀਂ ਕਰਨਾ ਚਾਹੁੰਦੀ, ਕਿਉਂਕਿ ਉਹਨਾਂ ਨੂੰ ਪਤਾ ਹੈ ਜਿਹੜੇ ਅਫਸਰਾਂ ਨੇ ਸਿਕਿਉਰਿਟੀ ਵਿਡਰਾਅ ਕੀਤੀ ਗਈ ਹੈ ਉਹ ਫਸਣਗੇ, ਮੁੱਖ ਮੰਤਰੀ ਫਸੂਗਾ ਕਿਉਂਕਿ ਉਹਨੇ ਆਰਡਰ ਕੀਤਾ ਹੈ, ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸੋਸ਼ਲ ਮੀਡੀਆ ਟੀਮ ਫਸੂਗੀ ਜਿਨ੍ਹਾਂ ਨੇ ਪਬਲਿਸਾਈਜ਼ ਕੀਤਾ ਹੈ, ਕਿਉਂਕਿ ਅੱਜ ਇਹਨਾਂ ਨੇ ਮਰਡਰ ਕੀਤਾ, ਉਹਨਾਂ ਨੇ ਆਪਣਾ ਕਲੀਅਰ ਬਿਆਨ ਦੇ ਦਿੱਤਾ ਹੈ। ਉਹਨਾਂ ਬਿਆਨ ਵੀ ਰਿਲੀਜ਼ ਹੋਇਆ, ਉਹਨਾਂ ਆਡੀਓ ਆਡੀਓ ਕਲਿੱਪ ਵੀ ਰਿਲੀਜ਼ ਹੋਈ ਹੈ ਜਿੱਥੇ ਉਹਨਾਂ ਨੇ ਕਿਹਾ ਕਿ ਅੱਜ ਸਿਕਿਉਰਿਟੀ ਵਿਡਰਾ ਹੋ ਗਈ, ਹੁਣ ਕੱਲ ਮਾਰ ਦਿਓ। ਤੋ ਆ ਸੀਬੀਆਈ ਇਨਕੁਆਰੀ ਹੋਏ, ਇਨਸਾਫ ਤਾਂ ਮਿਲੂਗਾ ਤੇ ਜਿਨ੍ਹਾਂ ਨੇ ਕਾਨੂੰਨ ਤੋੜ ਕੇ ਸਿਕਿਉਰਿਟੀ ਵਿਡਰਾ ਕੀਤੀ ਉਹ ਅੰਦਰ ਜਾਣਗੇ ਤਾਂ ਇਨਸਾਫ ਮਿਲੂਗਾ। ਤੀਜਾ ਇਸ਼ੂ ਜਿਹੜਾ ਅਸੀਂ ਉਹਨਾਂ ਨੂੰ ਕਿਹਾ, ਪਹਿਲੀ ਵਾਰ ਹੋਇਆ ਕਿ ਇੱਕ ਐਕਟਿੰਗ ਚੀਫ ਮਿਨਿਸਟਰ ਬਣ ਗਿਆ, ਅਸਲੀ ਚੀਫ ਮਿਨਿਸਟਰ ਬਣ ਗਿਆ। ਪੰਜਾਬ ਦੀ ਜਨਤਾ ਨੇ ਵੋਟਾਂ ਪਾ ਕੇ ਭਗਵੰਤ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਚੁਣਿਆ, raghav chadha ਨੂੰ ਨਹੀਂ। ਅੱਜ ਅਨਕਨਸਟੀਟਿਊਸ਼ਨ ਹੈ ਕਿ ਇੱਕ ਚੇਅਰਮੈਨ ਬਣਾ ਕੇ ਸਾਰੀਆਂ ਪਾਵਰਸ ਦਿੱਤੀਆਂ ਗਈਆਂ raghav chadha ਨੂੰ। ਮੈਂ ਗਵਰਨਰ ਸਾਹਿਬ ਨੂੰ ਅਸੀਂ ਯਾਦ ਕਰਾਇਆ ਕਿ ਜਦੋਂ ਮੁੱਖ ਮੰਤਰੀ ਜਾਂ ਮੰਤਰੀ ਸਹੁੰ ਚੁੱਕਦੇ ਆ, ਉਹ ਸਹੁੰ ਵਿੱਚ ਕਲੀਅਰਲੀ ਲਿਖਿਆ ਲਿਖਿਆ ਹੁੰਦਾ, ਪੜ੍ਹੇ ਪੜ੍ਹਦੇ ਆ ਕਿ ਜੋ ਸਰਕਾਰ ਦੀਆਂ ਫਾਈਲਾਂ ਦੀ ਇਨਫੋਰਮੇਸ਼ਨ ਹੈ, ਸਰਕਾਰ ਦੀ ਇਨਫੋਰਮੇਸ਼ਨ ਹੈ, ਉਹ ਸੇਕਰਡ ਹੈ। ਕਿਸੇ ਨੂੰ ਰਾਈਟ ਨਹੀਂ ਹੈ, ਨਾ ਮਿਨਿਸਟਰ ਬਾਹਰ ਦੱਸ ਸਕਦਾ, ਨਾ ਉਹਦੀ ਕੋਈ ਜਾਣਕਾਰੀ ਕਿਸੇ ਨੂੰ ਬਾਹਰ ਜਾ ਸਕਦੀ ਹੈ। raghav chadha ਨੂੰ ਅੱਜ ਕਿਉਂ ਫਾਈਲਾਂ ਸਾਰੀਆਂ ਉਹਦੇ ਕੋਲੇ ਆਉਂਦੀਆਂ, ਉਹ ਦੇਖਦਾ ਅਨਕਨਸਟੀਟਿਊਸ਼ਨਲ ਹੈ। ਤੇ ਇਸ ਕਰਕੇ ਆ ਜਿਹੜੇ ਅਫਸਰ, ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ, ਜਿਹੜੇ ਅਫਸਰ ਫਾਈਲਾਂ ਲੈ ਕੇ ਜਾ ਰਹੇ ਹੈ ਉਹ ਵੀ ਦੋਸ਼ੀ ਹੈ, ਮੁੱਖ ਮੰਤਰੀ ਦੋਸ਼ੀ ਹੈ ਕਿ ਅਲਾਉ ਕੀਤਾ। ਇਹਦੀ ਸੀਰੀਅਸ ਨੋਟ ਲੈ ਕੇ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਐਕਸ਼ਨ ਲਿੱਤਾ ਜਾਏ, ਕਿਉਂਕਿ ਪੰਜਾਬ ਦੀ ਸਾਰੀ ਸੀਕ੍ਰੇਟਸ ਸੈਂਟਰ kejriwal ਸਰਕਾਰ ਨੂੰ ਪਹੁੰਚ ਰਹੀ ਹੈ। ਸਾਰੇ ਫੈਸਲੇ ਉੱਥੋਂ ਹੋ ਰਹੇ ਹੈ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਇਲੈਕਟ ਨਹੀਂ ਕੀਤਾ। ਜਿਹੜੇ ਐਮਐਲਏ ਇਲੈਕਟ ਕੀਤੇ ਗਏ ਆ, ਜਿਹੜੇ ਮਿਨਿਸਟਰ ਇਲੈਕਟ ਕੀਤੇ ਗਏ ਆ, ਮੁੱਖ ਮੰਤਰੀ ਇਲੈਕਟ ਕੀਤਾ ਗਿਆ, ਉਹਦੇ ਕੋਲੇ ਰਾਈਟ ਹੈ, ਹੋਰ ਕਿਸੇ ਕੋਲੇ ਨਹੀਂ ਹੈ। ਆ ਤਿੰਨ ਇਸ਼ੂਜ਼ ਤੇ ਅਸੀਂ ਅੱਜ ਗਵਰਨਰ ਸਾਹਿਬ ਨੂੰ ਮਿਲੇ।
ਸਰ ਜੀ, ਡਿਮਾਂਡ ਕੀ ਕੀਤੀ ਹੈ raghav chadha ਵਾਲੇ?
ਇਮੀਡੀਏਟਲੀ ਡਿਸਮਿਸ ਕੀਤਾ ਜਾਏ, ਇਮੀਡੀਏਟਲੀ।
सर, Haryana जो कह रहा है कि चालीस परसेंट हमारा हिस्सा है, इसलिए हमने
Haryana का कोई एक इंच, एक परसेंट भी हिस्सा नहीं है पंजाब का। आप Chandigarh का एक हिस्सा नहीं है।
Chandigarh
पंजाब Haryana नहीं असेंबली ने पास किया है कि पंजाब Chandigarh पंजाब का हिस्सा है। राजीव लोंगोवाल अकॉर्ड में पार्लियामेंट में रेक्टिफाई किया है और उनको टेम्पररी अलाउ किया गया था कि यहां रहने के लिए जब तक इनका कैपिटल नहीं मिलता या दूसरी चीजें नहीं होती।
वक्ती तौर पर
लेकिन सर, उसी अकॉर्ड में ये भी लिखा है कि जो हिंदी भाषी क्षेत्र है कुछ पंजाब के, वो Haryana को दिए जाएंगे। एस वाई एल का भी जिक्र है उसमें। तो भूपेंद्र सिंह हुड्डा ने यही बात कही है।
उसमें कोई एस पहली बात है, एस वाई एल का कोई जिक्र नहीं है।
कोई गांव कोई गांव मिला ही नहीं है।
पंजाब का पानी पंजाब का पानी पंजाब का है, ये रिपेरियन राइट्स है। जिस जिस स्टेट के अंदर से वो दरिया बगते हैं उस स्टेट का पानी होता है। क्या जमुना का पानी हमें दे रहे हैं? जमुना नदी उनके बीच में निकल रही है, हमें भी चाहिए वो राइट, क्यों नहीं हमें दे रहे? सो इसलिए ये बातें कहने की हैं, ये एज पर लॉ हम बात कर रहे हैं।
Sukhbir ji, D G P ਕੱਲ ਮਿਲ ਕੇ ਆਏ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ, ਕਹਿ ਰਹੇ ਕਿ ਇਨਸਾਫ ਮਿਲੇਗਾ, ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਂਗੇ।
ਅਸੀਂ ਅਸੀਂ ਆ ਵੀ ਗੱਲ ਕੀਤੀ ਹੈ, ਫਰੀਡਮ ਆਫ ਸਪੀਚ ਦੀ ਗੱਲ ਕਲੀਅਰ ਹੈ। ਜੋ ਦੋ ਗਾਣੇ ਕੰਵਰ ਗਰੇਵਾਲ ਸਾਹਿਬ ਦਾ ਤੇ ਮੂਸੇਵਾਲਾ ਸਾਹਿਬ ਦਾ, ਜੋ ਦੋ ਗਾਣੇ ਹੈ, ਉਹਨਾਂ ਨੂੰ ਬੈਨ ਕਰਨਾ ਇੱਕ ਗਲਤ ਮੈਸੇਜ ਦੇਸ਼ ਵਿੱਚ ਜਾ ਰਿਹਾ ਹੈ। ਐਂਡ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੋਟੈਸਟ ਵੀ ਅੱਜ ਮਤਲਬ ਮੀਂਹ ਭਰ ਕੇ ਪ੍ਰੋਟੈਸਟ ਅੱਗੇ ਸ਼ਿਫਟ ਹੋ ਰਿਹਾ ਹੈ। ਨਹੀਂ ਤਾਂ ਅਸੀਂ ਕਲੀਅਰ ਕੀਤਾ, ਆਪਣੇ ਕਾਡਰ ਨੂੰ ਕਲੀਅਰ ਕੀਤਾ, ਸਾਰੇ ਆਪਣੇ ਵਰਕਰਾਂ ਨੂੰ ਕੀਤਾ ਕਿ ਦੋਨੋਂ ਗਾਣੇ ਰੋਜ਼ ਚਲਾਓ, ਗੱਡੀਆਂ ਚਲਾਓ, ਘਰੇ ਚਲਾਓ, ਬੈਨ ਦਾ ਪਰਵਾਹ ਨਾ ਕਰੋ।